ਬੀਤੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਵਿੱਚ ਹੋਏ ਸ਼ਿਵ ਸੈਨਾ ਆਗੂ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਤਿੰਨ ਫਰਾਰ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਪੇਸ਼ ਕੀਤਾ ਹੈ। ਇਹਨਾਂ ਦੋਸ਼ੀਆਂ ਉੱਪਰ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤਹਿਤ ਕਈ ਮਾਮਲੇ ਦਰਜ ਹਨ। ਇਹਨਾਂ ਵਿੱਚ ਮੁੱਖ ਦੋਸ਼ੀ ਰਕੇਸ਼ ਮਸੀਹ ਉਰਫ ਗੇਸ਼ੀ ਨੇ ਸ਼ਿਵ ਸੈਨਾ ਆਗੂ ਅਜੇ ਸਲਾਰੀਆ ਉੱਪਰ ਪਿਸਟਲ ਨਾਲ ਦੋ ਫਾਇਰ ਕੀਤੇ ਸਨ, ਜੋ ਅਜੇ ਸਲਾਰੀਆ ਦੇ ਪੇਟ ਅਤੇ ਬਾਂਹ ਤੇ ਲੱਗੇ ਸਨ। ਦੋਸ਼ੀ ਮੋਟਰਸਾਈਕਲ ਤੇ ਬੈਠ ਕੇ ਫਿਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਿਆ ਸੀ। ਇਹਨਾਂ ਦੋਸ਼ੀਆਂ ਵਿੱਚ ਇਹਨਾਂ ਦੋਸ਼ੀਆਂ ਵਿੱਚੋਂ ਦੋ ਦੋਸ਼ੀ ਅਦਾਲਤ ਵਿੱਚ ਆਤਮ ਸਮਰਪਣ ਕਰ ਚੁੱਕੇ ਸਨ ਅਤੇ ਤਿੰਨ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਇੱਕ ਦੋਸ਼ੀ ਅਜੇ ਵੀ ਫਰਾਰ ਹੈ, ਜਿਸ ਨੂੰ ਪੁਲਿਸ ਜਲਦੀ ਹੀ ਗ੍ਰਿਫਤਾਰ ਕਰ ਲਵੇਗੀ। ਪ੍ਰੈਸ ਵਾਰਤਾ ਵਿੱਚ ਜਾਣਕਾਰੀ ਦਿੰਦਿਆਂ ਹੋਇਆ ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਤਿਆਰ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਦੋਸ਼ੀ ਪਹਿਲਾਂ ਹੀ ਆਤਮ ਸਮਰਪਣ ਕਰ ਚੁੱਕੇ ਹਨ ਅਤੇ ਤਿੰਨ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਪਾਸੋਂ ਇੱਕ ਪਿਸਤੌਲ, ਕੱਟਾ, ਇੱਕ ਪਿਸਟਲ, ਇੱਕ ਦਾਤਰ, ਚਾਰ ਰੌਂਦ ਬਰਾਮਦ ਕੀਤੇ ਹਨ, ਜੋ ਵਾਰਦਾਤ ਵਿੱਚ ਵਰਤੇ ਗਏ ਸਨ। ਹੁਣ ਤੱਕ ਦੀ ਤਫਤੀਸ਼ ਅਤੇ ਦੋਸ਼ੀਆਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਕਤਲ ਆਪਸੀ ਰੰਜਿਸ਼ ਅਤੇ ਟਕਰਾਅਬਾਜ਼ੀ ਕਾਰਨ ਕੀਤਾ ਗਿਆ ਹੈ।
ਉਹ ਆਪਣੇ ਸ਼ਾਮੀ ਪੁਰਾਣੇ ਸ਼ਾਲੇ ਤਕਰੀਬਨ ਸਾਢੇ ਛੇ ਵਜੇ ਇੱਕ ਸ਼ੂਟ ਆਊਟ ਹੋਇਆ ਸੀ, ਜਿਸ 'ਚ ਅਜੇ ਸਲਾਰੀਆ ਨੂੰ ਚਾਰ ਬੰਦਿਆਂ ਨੇ ਜਿਹੜਾ ਹੈਗਾ ਅਟੈਕ ਕਰਕੇ ਉਹਨੂੰ ਗੋਲੀ ਮਾਰ ਕੇ, ਜਿਹਦੇ ਬਾਅਦ 'ਚ ਉਹਦੀ ਡੈਥ ਹੋ ਗਈ ਸੀਗੀ। ਉਹਦੀ ਤਫਤੀਸ਼ ਅਸੀਂ ਜਿਹੜਾ ਹੈਗਾ ਉਹਨਾਂ ਨੇ ਪਰਚਾ ਜਿਹੜਾ ਕਰਾਇਆ ਸੀ, ਪੰਜ ਬੰਦਿਆਂ ਤੇ ਕਰਾਇਆ ਸੀਗਾ। ਤਫਤੀਸ਼ ਦੌਰਾਨ ਜਿਹੜਾ ਇੱਕ ਨਾਂ ਹੈਗਾ ਉਹ ਉਹਨਾਂ ਨੇ ਦੋ ਵਾਰ ਲਿਖਾਤਾ ਸੀਗਾ, ਜਿਹੜਾ ਦੀਪਾ ਔਰ ਗੇਸ਼ੀ, ਉਹ ਸੇਮ ਪਰਸਨ ਹੈਗਾ। ਇਹਦੇ 'ਚ ਅਸੀਂ ਤਿੰਨ ਬੰਦੇ ਜਿਹੜੇ ਮੌਕੇ ਤੇ ਸੀਗੇ ਉਹ ਅਸੀਂ ਅਰੈਸਟ ਕਰ ਲਏ ਹੈਗੇ। ਇੱਕ ਬੰਦਾ ਇਹਦੇ 'ਚ ਰਹਿੰਦਾ, ਉਹਨੂੰ ਵੀ ਅਸੀਂ ਜਲਦੀ ਕਰ ਲਾਂਗੇ। ਔਰ ਜਿਹੜਾ ਵੈਪਨ ਯੂਜ਼ ਕੀਤਾ ਸੀ ਇਹਨਾਂ ਨੇ ਆਪਣੇ ਕੰਟਰੀ ਮੇਡ ਬੱਤੀ bore pistol with live cartridges ਦੋ, ਅਸੀਂ ਉਹ ਵੀ ਰਿਕਵਰ ਕਰ ਲਿਆ ਹੈਗਾ। ਦੋ ਅਕਿਊਜ਼ ਜਿਹੜੇ ਹੈਗੇ ਉਹ ਸਰੈਂਡਰ ਕਰ ਗਏ ਸੀ ਕੋਰਟ 'ਚ। ਇੱਕ ਨੂੰ ਅਸੀਂ ਪਰਸੋਂ ਜਿਹੜਾ ਹੈਗਾ ਪਾਣੀਪਤ ਏਰੀਆ 'ਚ ਸਾਨੂੰ ਕੋਈ ਟਿਪ ਆਫ ਮਿਲੀ ਸੀਗੀ, ਉੱਥੋਂ ਅਸੀਂ ਆਪਣੇ ਰੇਡ ਪਾਰਟੀਆਂ ਭੇਜ ਕੇ ਦੋ ਡੀਐਸਪੀ ਸੁਪਰਵਿਜ਼ਨ 'ਚ ਉੱਥੇ ਲੋਕਲ ਪੁਲਿਸ ਦੀ ਹੈਲਪ ਲੈ ਕੇ ਅਸੀਂ ਉਹਨੂੰ ਅਰੈਸਟ ਕਰਕੇ ਲੈ ਆਂਦਾ ਹੈਗਾ। ਇਹ ਜਿਹੜੇ ਬੰਦੇ ਹੈਗੇ ਇਹਨਾਂ ਤੇ ਪਿਛਲੀ ਹਿਸਟਰੀ ਵੀ ਜਿਹੜੀ ਕਿ ਪਾਸਟ ਹਿਸਟਰੀ ਆ, ਉੱਤੇ ਵੀ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ। ਔਰ ਦੋ ਤਿੰਨ ਮੁਕੱਦਮੇ ਜੇ ਪੀਓ ਵੀ ਹੈਗੇ ਆ, ਮੁਕੱਦਮੇ ਪਠਾਨਕੋਟ ਦੇ ਵੀ ਹੈਗੇ ਆ, ਸਾਡੇ ਗੁਰਦਾਸਪੁਰ ਦੇ ਵੀ ਹੈਗੇ ਆ ਤੇ ਐਸਐਸਓਸੀ ਅੰਮ੍ਰਿਤਸਰ ਦੇ ਵੀ ਮੁਕੱਦਮੇ ਹੈਗੇ ਆ। ਇਹ ਤਫਤੀਸ਼ ਜਿਹੜੀ ਹੈਗੀ ਇਹ ਚੱਲ ਰਹੀ ਹੈਗੀ ਆ। ਇੱਕ ਦੋਸ਼ੀ ਰਹਿੰਦਾ ਹੈਗਾ ਤੇ ਬਾਕੀ ਜਿਹੜੇ ਇਹਨਾਂ ਨੇ ਮੋਟਰਸਾਈਕਲਸ ਵਗੈਰਾ ਜਿਹੜੇ ਯੂਜ਼ ਕੀਤੇ ਹੈਗੇ ਆ ਆਪਣੇ ਕ੍ਰਾਈਮ ਵਿੱਚ, ਉਹ ਵੀ ਅਸੀਂ ਰਿਕਵਰ ਕਰ ਲਏ ਆ। ਦੋ ਦਾਤਰ ਜਿਹੜੇ ਹੈਗੇ ਆ ਉਹ ਵੀ ਅਸੀਂ ਰਿਕਵਰ ਕਰ ਲਏ ਨੇ।
ਕਤਲ ਦਾ ਕਾਰਨ ਕੀ ਬਣਿਆ ਜੀ?
ਕਾਰਨ ਕੀ ਬਣਿਆ?
ਕਤਲ ਦਾ ਕਾਰਨ ਇਹ 'ਚ ਜਿਹੜਾ ਹੈਗਾ ਟੋਟਲ ਪਰਸਨਲ ਐਨੀਮਿਟੀ ਜਿਹੜੀ ਇਹਨਾਂ ਦੀ ਹੁੰਦੀ ਹੈਗੀ ਆ, ਜਿਵੇਂ ਮੁੰਡਿਆਂ ਦੀ ਈਗੋ ਕਲੈਸ਼ ਵਗੈਰਾ ਹੁੰਦਾ, ਕੋਈ ਲੜਕੀ ਲੜਕੀ ਦੀ ਗੱਲ ਵੀ ਸਾਹਮਣੇ ਆਈ ਹੈ ਤਫਤੀਸ਼। ਬਟ ਇਹ ਬੜਾ ਕਲੀਅਰ ਮੈਂ ਦੱਸਣਾ ਚਾਹੂੰਗਾ ਕਿ ਇਸ ਕ੍ਰਾਈਮ ਵਿੱਚ ਇਹਦਾ ਕੋਈ ਟੈਰਰਿਸਟ ਕ੍ਰਾਈਮ ਜਾਂ ਕਮਿਊਨਲ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ ਟੋਟਲ ਪਰਸਨਲ ਐਨੀਮਿਟੀ ਹੈਗੀ ਇਹਨਾਂ ਦੀ। ਇਹ ਬੜੀ ਕਲੀਅਰ ਹੈ।
ਸਰ, ਮੁੱਖ ਦੋਸ਼ੀ ਕਿਹੜਾ ਸੀ, ਕਿਹੜਾ ਇਹਨਾਂ ਵਿੱਚੋਂ?
ਮੁੱਖ ਦੋਸ਼ੀ ਜਿਹਨੇ ਫਾਇਰ ਕੀਤਾ ਹੈਗਾ ਉਹ ਰਕੇਸ਼ ਸੀਗਾ ਉਰਫ ਗੇਸ਼ੀ ਉਰਫ ਦੀਪਾ, ਉਹ ਅਸੀਂ ਅਰੈਸਟ ਕਰ ਲਿਆ with weapon and two live cartridges.
Sir, ਕਤਲ ਦੀ ਵਜ੍ਹਾ ਫਿਰ ਲੜਕੀ ਬਣੀ ਜੀ, ਲੜਕੀ ਕਰਕੇ ਕਤਲ ਹੋਇਆ?
ਇਹ ਤਫਤੀਸ਼ ਚੱਲ ਰਹੀ ਹੈ, ਥੋੜੀ ਜਿਹੀ ਗੱਲ ਆਈ ਹੈ ਸਾਹਮਣੇ। ਬਾਕੀ ਇਹਨਾਂ ਦੇ ਪਰਸਨਲ ਐਨਿਮਿਟੀ ਸੀਗੇ। ਇਸ ਇਨਸੀਡੈਂਟ ਤੋਂ ਪਹਿਲਾਂ ਵੀ, ਇੱਕ ਦੋ ਦਿਨ ਪਹਿਲਾਂ ਵੀ ਇਹਨਾਂ ਦੀ ਖਹਿਬਾਜੀ ਹੋਈ ਸੀਗੀ, ਜਿਸ 'ਚ ਮਤਲਬ ਅ, ਇਹਨਾਂ ਨੇ ਮਤਲਬ ਆਪਸ ਵਿੱਚ ਇੱਕ ਦੂਜੇ ਨੂੰ ਥ੍ਰੈਟ ਕੀਤਾ ਸੀਗਾ, ਲੇਕਿਨ ਨੈਕਸਟ ਡੇ ਇਹਨਾਂ ਨੇ ਆ ਰਿਜ਼ਲਟ ਦੇ ਦਿੱਤਾ, ਜਿਹੜਾ ਆ ਅੰਜਾਮ ਦਿੱਤਾ ਇਨਸੀਡੈਂਟ ਦਾ।